ਕੁਲਵੰਤ ਸਿੰਘ ਖਾਲਸਾ ਜੀ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ ਤੇ ਤੁਹਾਡੇ ਘਰ ਦਾ ਲੈਂਟਰ ਪੈ ਰਿਹਾ ਅੱਜ। ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਤਮਾਮ ਯੋਧੇ, ਉਸ ਦੇ ਨਾਲ ਨਾਲ ਹਰ ਮੈਦਾਨ ਫਤਿਹ ਸੇਵਾ ਦਲ ਦੇ ਯੋਧੇ, ਸਾਡੇ ਪੱਤਰਕਾਰ ਵੀਰ ਸੁਖਵਿੰਦਰ ਸਿੰਘ ਸਲੋਧੀ, ਸਾਰੇ ਹਾਜ਼ਰ ਨੇ। ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅੱਜ ਤੁਹਾਡੇ ਘਰ ਦਾ ਲੈਂਟਰ ਪੈ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਮੇਰੀ ਛੱਤ ਪੈ ਗਈ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੀ ਮਤਲਬ ਅੱਜ ਮਾਨੂਪੁਰ ਵਾਲੀ ਖਬਰ ਆਉਣੀ ਸੀ, ਉਹ ਅੱਜ ਮੇਰੀ ਵੀ ਹੋਣੀ ਸੀ ਜੀ। ਅੱਜ ਛੱਤ ਪੈ ਗਈ ਮਹਾਰਾਜ ਦੀ ਕਿਰਪਾ ਨਾਲ, ਤੁਹਾਡੀ ਸਾਰੇ ਵੀਰਾਂ ਦੀ ਕਿਰਪਾ ਦੇ ਨਾਲ ਇਹ ਕੰਮ ਹੋ ਗਿਆ ਜੀ, ਸਿਰੇ ਚੜ੍ਹ ਗਿਆ ਅੱਜ।
ਇਹਦੇ 'ਚ ਇਸ ਘਰ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਹੱਥ ਹੈ ਜੀ ਕਸ਼ਮੀਰ ਸਿੰਘ ਖਾਲਸਾ ਹੋਰਾਂ ਦਾ, ਕਿਉਂਕਿ ਸ਼ੁਰੂਆਤ ਇਹਨਾਂ ਤੋਂ ਹੋਈ। ਖਾਲਸਾ ਜੀ, ਤੁਹਾਡੇ ਕੀ ਕਹਿਣੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕੋਈ ਐਡਾ ਵੱਡਾ ਰੋਲ ਨਹੀਂ ਹੈਗਾ। ਇਹ ਸਾਰਾ ਜਿੰਨੀਆਂ ਵੀ ਸਰਬੱਤ ਸੰਗਤਾਂ ਨੇ, ਜੇ ਉਹ ਆਪਣਾ ਦਸਵੰਧ ਸਹੀ ਜਗ੍ਹਾ ਤੇ ਉਹ ਮੈਸੇਜ ਨੂੰ ਲੈ ਕੇ ਨਾ ਲਾਉਂਦੀਆਂ, ਅਸੀਂ ਕੁਝ ਨਹੀਂ ਕਰਨ ਯੋਗ ਹੈਗੇ। ਭਾਈ ਘਨੱਈਆ ਜੀ ਸੇਵਾ ਸੋਸਾਇਟੀ, ਅਕਾਲ ਸਹਾਇ ਲਹਿਰ ਕੀਰਤਨ ਸੇਵਾ ਸੋਸਾਇਟੀ ਤੇ ਅਖੰਡ ਕੀਰਤਨੀਆ ਜਥਾ ਤੇ ਹੋਰ ਹਰ ਮੈਦਾਨ ਫਤਿਹ ਚਲੋ ਹੈਗਾ ਹੀ ਆ, ਹੋਰ ਬਹੁਤ ਸਾਰੇ ਭਰਾ ਇਹੋ ਜਿਹੇ ਨੇ, ਕਿਸੇ ਨੇ ਪੰਜ ਥੈਲੇ, ਕਿਸੇ ਨੇ 10 ਥੈਲੇ, ਕਿਸੇ ਨੇ 20 ਥੈਲੇ, ਆਪਣਾ ਹਰ ਇੱਕ ਨੇ ਯੋਗਦਾਨ ਪਾਇਆ ਗਾ। ਵਾਹਿਗੁਰੂ ਜੀ ਦੀ ਕਿਰਪਾ ਸਦਕਾ ਇਹ ਕਾਰਜ ਸਿਰੇ ਚੜ੍ਹਿਆ ਆ। ਇਹਨਾਂ ਦੇ ਭਾਗਾਂ ਦੇ ਵਿੱਚ ਇਹ ਲਿਖਿਆ ਹੋਇਆ ਸੀ, ਤਾਂ ਜੋ ਜਿਹੜਾ ਇਹ ਦਸਵੰਧ ਆ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਦੇ ਕੇ ਅੱਜ ਵੀਰ ਜੀ ਦਾ ਇਹ ਲੈਂਟਰ ਜਿਹੜਾ ਪੈ ਰਿਹਾ ਹੈ। ਬਾਕੀ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਤਾਂ ਮਾਣ ਹੋ ਜਾਣਾ ਜੀ ਮਹਾਰਾਜ ਜੀ ਕਰਵਾਉਣ ਵਾਲੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਮਿਸ ਕਰ ਰਹੇ ਹਾਂ ਮਹਾਕਾਲ ਬਲੱਡ ਸੇਵਾ ਦੇ ਯੋਧੇ ਰਾਹੁਲ ਗਰਗਾ ਬਾਵਾ ਜੀ, ਜੋ ਕਿ ਸਾਡੇ ਵਿੱਚ ਮੌਜੂਦ ਨਹੀਂ ਹਨ, ਜ਼ਰੂਰੀ ਕੰਮ ਸੀ, ਨਹੀਂ ਪਹੁੰਚ ਸਕੇ। ਉਹਨਾਂ ਵੱਲੋਂ ਵੀ ਹਾਜ਼ਰੀ ਸਵੇਰੇ ਭਰੀ ਗਈ ਹੈ, ਸਵੇਰੇ ਹਾਜ਼ਰੀ ਭਰੀ ਗਈ ਹੈ ਜੀ। ਸੋ ਉਹਨਾਂ ਦਾ ਵੀ ਧੰਨਵਾਦ ਹੈ, ਉਹਨਾਂ ਵੱਲੋਂ ਵੀ ਕਾਫੀ ਸਹਿਯੋਗ ਹੋਇਆ। ਕਿ ਬਾਕੀ ਸੰਸਥਾਵਾਂ ਦਾ ਨਾਮ ਖਾਲਸਾ ਜੀ ਨੇ ਦੱਸਿਆ।
ਜਤਿੰਦਰ ਸਿੰਘ ਮੈਮੀ ਜੀ, ਕੀ ਕਹਿਣਾ ਜੀ ਤੁਹਾਡਾ?
ਦੇਖੋ, ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡਾ ਵੀਰ ਕੁਲਵੰਤ ਸਿੰਘ, ਜੋ ਕਿ ਹਮੇਸ਼ਾ ਹੀ ਸੇਵਾ ਦੇ ਕਾਰਜਾਂ ਨੂੰ ਅੱਗੇ ਵੱਧ ਕੇ ਕਰਦਾ ਸੀ, ਜਦੋਂ ਇਹ ਪਤਾ ਲੱਗਿਆ ਕਿ ਵੀਰ ਦੀ ਛੱਤ ਡਿੱਗਣੇ ਵਾਲੀ ਆ, ਗੁਰੂ ਮਹਾਰਾਜ ਨੇ ਦੇਖੋ ਕਿਰਪਾ ਕੀਤੀ ਤੇ ਅੱਜ ਮਾਲਕ ਨੇ ਇੰਨੀ ਕਿਰਪਾ ਕੀਤੀ ਕਿ ਅੱਜ ਗੁਰੂ ਮਹਾਰਾਜ ਨੇ ਜਿਹੜੇ ਆਸ਼ੀਰਵਾਦ ਸਦਕਾ ਇਹ ਵੀਰ ਦਾ ਜਿਹੜਾ ਲੈਂਟਰ ਆ ਉਹ ਪੈ ਗਿਆ। ਬਾਕੀ ਕਰਵਾਉਣ ਵਾਲਾ ਉਹ ਪਰਮਾਤਮਾ ਹੀ ਹੁੰਦਾ, ਉਹ ਕਿਹੜੇ ਰੂਪ ਦੇ ਵਿੱਚ ਕਿੱਧਰੋਂ ਆ ਕੇ ਕਿੱਧਰ ਕੁੰਡੀ ਫਸਾ ਦਿੰਦਾ, ਇਹ ਉਹੀ ਜਾਣਦਾ। ਅਸੀਂ ਤਾਂ ਉਸ ਮਾਲਕ ਨੂੰ ਇਹੀ ਸ਼ੁਕਰ ਕਰਦੇ ਹਾਂ ਕਿ ਸਾਡਾ ਜਿਹੜਾ ਦਸਵੰਧ ਆ, ਸਾਡੇ ਭਰਾਵਾਂ ਦਾ ਜਿਹੜਾ ਦਸਵੰਧ ਆ, ਉਹ ਸਹੀ ਜਗ੍ਹਾ ਤੇ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਮੁੱਖ ਸਲਾਹਕਾਰ ਜਸਵੀਰ ਸਿੰਘ ਜੱਸੀ ਭਾਜੀ ਹਾਜ਼ਰ ਨੇ। ਵੀਰ ਜੀ, ਅੱਜ ਖੁਸ਼ੀ ਵੀ ਹੁੰਦੀ ਹੈ ਇਹ ਕਾਰਜ ਦੇਖ ਕੇ। ਤੁਹਾਡੇ ਮਨ ਦੇ ਵਿੱਚ ਅੱਜ ਜਿਹੜੇ ਚਾਅ ਨੇ, ਤੁਸੀਂ ਵੀ ਬਿਆਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਭਲ ਭੰਨੇ। ਕਿਉਂਕਿ ਸੇਵਾ ਦੇ ਪ੍ਰਤੀ ਸਤਿਗੁਰੂ ਜੀ ਵੀ ਬਹੁਤ ਜਗ੍ਹਾ ਫਰਮਾਨ ਕਰਦੇ ਨੇ। ਮਨੁੱਖਤਾ ਦੀ ਸੇਵਾ ਇੱਕ ਇਹੋ ਜਿਹੀ ਸੇਵਾ ਹੈ, ਜੇ ਆਪਾਂ ਕਿਸੇ ਲੋੜਵੰਦ ਦੀ ਸੇਵਾ ਕਰ ਦਿੰਦੇ ਆ ਤਾਂ ਉਸ ਤੋਂ ਮਹਾਨ ਕਾਰਜ ਕੋਈ ਨਹੀਂ ਹੁੰਦਾ। ਅੱਜ ਖਾਲਸਾ ਜੀ ਦੇ ਘਰ ਦਾ ਲੈਂਟਰ ਪੈ ਰਿਹਾ ਹੈ। ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਮੂਹ ਸੇਵਾਦਾਰਾਂ ਤੇ। ਕਸ਼ਮੀਰ ਸਿੰਘ ਖਾਲਸਾ ਜੀ ਦਾ ਉੱਦਮ ਹੈ, ਬਾਕੀ ਜਿੰਨੇ ਵੀ ਆਪਾਂ ਸੇਵਾਦਾਰ ਇਕੱਠੇ ਹੋਏ ਆ, ਸਾਰਿਆਂ ਨੇ ਜੋ ਵੀ ਸ਼ਰਧਾ ਮੁਤਾਬਕ ਤਿਲ ਫੁੱਲ ਭੇਟਾ ਇੱਥੇ ਖਾਲਸਾ ਜੀ ਨੂੰ ਦਿੱਤੀ ਹੈ, ਖਾਲਸੇ ਦੇ ਘਰ ਦੇ ਲੈਂਟਰ ਪਾਉਣ ਵਾਸਤੇ ਦਿੱਤੀ ਹੈ। ਸਤਿਗੁਰੂ ਸਭ ਦੀਆਂ ਸੇਵਾਵਾਂ ਪ੍ਰਵਾਨ ਕਰਨ ਔਰ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਜੋੜ ਕੇ ਰੱਖਣ। ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਇਹ ਕਾਰਜ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਸ ਮਹਾਨ ਕਾਰਜ ਦੇ ਵਿੱਚ ਸਾਡੇ ਵੀਰ ਸੁਖਵਿੰਦਰ ਸਿੰਘ ਖਾਲਸਾ ਜੀ, ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ ਜੀ। ਵੀਰ ਸੁਖਵਿੰਦਰ ਸਿੰਘ ਸਲੋਤੀ।
ਬਾਣੀ ਦਾ ਕਹਿਣਾ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਇ। ਪਾਤਸ਼ਾਹ ਨੇ ਕਿਰਪਾ ਕੀਤੀ ਹੈ ਸਾਰੇ ਸਮਾਜ ਸੇਵੀ ਸੰਸਥਾਵਾਂ ਦੇ ਉੱਪਰ। ਇੱਕ ਬੰਦੇ ਦਾ ਇਹ ਕਾਰਜ ਨਹੀਂ ਸੀਗਾ ਵੀ ਕੋਈ, ਭਾਵੇਂ ਮੈਂ ਹੋਵਾਂ, ਭਾਵੇਂ ਕਸ਼ਮੀਰ ਸਿੰਘ ਹੋਵੇ, ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਜਿੰਨੇ ਵੀ ਸਾਡੇ ਦਾਨੀ ਸੱਜਣ ਨੇ, ਮੈਂ ਤਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰੂੰਗਾ, ਕਿਉਂਕਿ ਸਾਡਾ ਇੰਨਾ ਰੋਲ ਨਹੀਂ ਹੈਗਾ ਜਿੰਨਾ ਸੰਗਤ ਦੇ ਵਿੱਚ ਪਿਆਰ ਵੇਖਿਆ। ਇੱਕ ਸਾਡਾ ਇੱਕ ਬੜਾ ਮਕਸਦ ਇਹ ਆ ਵੀ ਜਿਹੜੇ ਬਰਾਬਰ ਚੱਕਣਾ, ਜਿਵੇਂ ਸਾਡੇ ਅਸੀਂ ਭਰਾ ਵਾਂ ਨਾ, ਇੱਕ ਦੂਜੇ ਨੂੰ ਬਰਾਬਰ ਚੱਕੀਏ, ਭਾਵੇਂ ਉਹ ਗਰੀਬੀ ਦੇ ਵਿੱਚ ਨੇ, ਭਾਵੇਂ ਉਹ ਕਿਸੇ ਵੀ ਕਾਰਜ ਖੇਤਰ ਦੇ ਵਿੱਚ ਨੇ, ਸਾਨੂੰ ਉਹਨਾਂ ਨੂੰ ਬਰਾਬਰ ਚੱਕਣਾ ਚਾਹੀਦਾ, ਨਾ ਕਿ ਇੱਕ ਦੂਜੇ ਨੂੰ ਥੱਲੇ ਸੁੱਟਣਾ ਚਾਹੀਦਾ। ਜ਼ਿਆਦਾਤਰ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਇੱਕ ਦੂਜੇ ਨੂੰ ਥੱਲੇ ਸੁੱਟਦੇ ਹਾਂ, ਪਰ ਅਸੀਂ ਇਹ ਸਾਡੀਆਂ ਸੰਸਥਾਵਾਂ ਨੇ ਬਰਾਬਰ ਕੀਤਾ ਭਾਈ ਕੁਲਵੰਤ ਸਿੰਘ।
ਅਸੀਂ ਵੀ ਚਾਹੁੰਦੇ ਹਾਂ, ਬੜੀ ਸਮਾਜ ਸੇਵਾ ਕੀਤੀ ਉਹਨਾਂ ਨੇ, ਸਾਡੇ ਨਾਲ ਵੀ ਜਥੇਬੰਦੀ ਜੁੜੇ ਰਹੇ ਨੇ, ਤੁਹਾਡੇ ਭਾਈ ਘਨੱਈਆ ਸੇਵਾ ਦਲ ਨੇ, ਹਰ ਮੈਦਾਨ ਫਤਿਹ ਸੇਵਾ ਦਲ, ਉਹ ਸੇਵਾ ਹੀ ਆ ਜਿਹੜੀ ਉਹ ਅੱਜ ਉਹਨੂੰ ਕੀਮਤ ਮਿਲ ਗਈ, ਉਹਦਾ ਅੱਜ ਛੱਤ ਪੈ ਗਈ ਮਕਾਨ ਦੀ। ਔਰ ਇਹਦੇ ਬੱਚੇ ਵਾਸਤੇ ਵੀ ਇੱਕ ਬਹੁਤ ਵੱਡਾ ਪਰਉਪਕਾਰ ਹੈ, ਕਿਉਂਕਿ ਕਹਿੰਦੇ ਪੰਛੀ ਵੀ ਆਪਣੇ ਆਲ੍ਹਣੇ ਬਣਾ ਲੈਂਦੇ ਨੇ, ਪਰ ਗਰੀਬੀ ਕਰਕੇ ਇਸ ਬੱਚੇ ਤੋਂ, ਨੌਜਵਾਨ ਵੀਰ ਤੋਂ ਆਪਣਾ ਮਕਾਨ ਨਹੀਂ ਬਣਿਆ ਸੀ। ਸੋ ਇਹਦੇ ਨਾਲ ਵਿੱਚ ਕੋਈ ਰੋਸ ਵੀ ਨਹੀਂ ਹੈਗਾ ਵੀ ਆਪਾਂ ਸੰਸਥਾਵਾਂ ਨੇ ਬਣਾਇਆ, ਇਹ ਸਾਰਾ ਬਣਾਇਆ ਉਸ ਵਾਹਿਗੁਰੂ ਨੇ, ਸਾਡੇ ਹੱਥ ਕੁਝ ਵੀ ਨਹੀਂ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਤੇਰਾ, ਇਹ ਪ੍ਰਮਾਤਮਾ ਹੀ ਸਭ ਕੁਝ ਦਿੰਦਾ। ਮੈਂ ਤਾਂ ਅੱਜ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰੇ ਘਰ ਦਾ ਮਕਾਨ ਦਾ ਲੈਂਟਰ ਪੈਂਦਾ ਹੋਵੇ। ਮੈਨੂੰ ਜਦੋਂ ਦੱਸਿਆ, ਕਹਿੰਦੇ ਵੀ ਲੈਂਟਰ ਸ਼ੁਰੂ ਹੋ ਗਿਆ, ਮੈਂ ਭੱਜ ਕੇ ਜਾ ਕੇ ਦੁਕਾਨ ਦੇ, ਲੱਡੂ ਦੀ ਦੁਕਾਨ ਤੇ ਗਿਆ, ਮੈਂ ਵੀ ਪਹਿਲਾਂ ਲੱਡੂ ਵੰਡਦੇ ਆ ਜਾ ਕੇ। ਮੈਨੂੰ ਤਾਂ ਅੱਜ ਇੰਨਾ ਚਾਅ ਵਾ।
ਵਾਹ ਜੀ ਵਾਹ, ਦੇਖੋ ਕਿੰਨਾ ਚਾਅ ਹੈ ਜੀ, ਚਿਹਰਿਆਂ ਤੇ ਲਾਲੀ ਆ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਵੀਰ ਸਰਬਜੀਤ ਭਾਜੀ, ਜੋ ਕਿ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਵੀਰ ਨੂੰ ਜੋ ਦਸਵੰਧ ਭੇਟਾ ਕਿਹਾ ਗਿਆ ਸੀ, ਉਹ ਭੇਟ ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।